ਕਿ ਪੰਜਾਬ ਦੇ ਕਿਸਾਨ ਦਾ ਤੁਸੀਂ ਦਰਦ ਦੇ ਬਾਰੇ ਗੱਲ ਕੀਤੀ, ਕਿਉਂਕਿ ਉਹ ਕੰਜ਼ਿਊਮਰ ਵਾਸਤੇ ਤੇ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਹੇ ਹੈ, ਪਰ ਦੇਸ਼ ਦੇ ਲੋਕਾਂ ਦੀ।
ਦੇਸ਼ ਦੇ ਲੋਕਾਂ ਦੀ ਲੜਾਈ।
ਪਰ ਮੇਰੀ ਬੇਨਤੀ ਹੈ ਕਿ ਕਾਫੀ ਦਿਨ ਹੋ ਗਏ ਸਦਨ ਨੂੰ ਚੱਲਦਿਆਂ ਨੂੰ, ਸਾਡੀ ਕਿਸਾਨਾਂ ਦੇ ਉੱਤੇ ਅਸੀਂ ਕਿਸੇ ਪ੍ਰਕਾਰ ਦੀ ਕੋਈ ਬਹਿਸ ਨਹੀਂ ਰੱਖੀ। ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੁਕੰਮਲ ਸਮਾਂ ਅਸੀਂ ਕਿਸਾਨੀ ਦੇ ਉੱਤੇ, ਕਿ ਕਿਸਾਨ ਬਾਰਡਰ ਤੇ ਬੈਠਾ ਹੈ, ਕਿ ਉਹਦਾ ਕੀ ਹੋਣਾ ਚਾਹੀਦਾ, ਔਰ ਇੱਕ ਨਿੰਦਾ ਪ੍ਰਸਤਾਵ ਲੈ ਕੇ ਆਉਣਾ ਚਾਹੀਦਾ ਹੈ ਕੇਂਦਰ ਸਰਕਾਰ ਦੇ ਤੇ ਹਰਿਆਣਾ ਸਰਕਾਰ ਦੇ ਖਿਲਾਫ। ਜਿਸ ਪ੍ਰਕਾਰ ਦਾ ਵਤੀਰਾ ਉਹਨਾਂ ਨੇ ਕੀਤਾ ਬਾਰਡਰ ਤੇ, ਸਾਨੂੰ ਇਹ ਬਣਾਤਾ ਕਿ ਅਸੀਂ ਪਾਕਿਸਤਾਨ ਚੋਂ ਜਿਵੇਂ ਪਾਕਿਸਤਾਨੀ ਹੈ। ਸੋ ਇਹਦੇ ਤੇ ਮੈਂ ਸਮਝਦਾ ਕਿ ਜ਼ਰੂਰੀ ਬਹਿਸ ਤੇ ਨਿੰਦਾ ਪ੍ਰਸਤਾਵ ਲੈ ਕੇ ਆਉਣਾ ਚਾਹੀਦਾ ਹੈ। ਤੇ ਇਸੇ ਤਰ੍ਹਾਂ ਹੀ ਕਿਸਾਨ ਜਿਹੜਾ ਹੈ ਆ ਗੜੇਮਾਰੀ ਦੀ ਮਾਰ ਦੇ ਵਿੱਚ ਭੁੱਚੋ, ਆ ਬਠਿੰਡਾ ਦਿਹਾਤੀ, ਕੋਟ ਭਾਈ, ਦੌਲਾ ਪਿਓਰੀ, ਇੱਥੇ ਕਾਫੀ ਨੁਕਸਾਨ ਹੋ ਗਿਆ ਹੈ। ਔਰ ਮੈਂ ਸਮਝਦਾ ਕਿ ਸਰਕਾਰ ਕਿਰਪਾ ਕਰਕੇ ਕਿਸਾਨਾਂ ਦੇ ਵੱਲ ਵਿਸ਼ੇਸ਼ ਧਿਆਨ ਦੇਵੇ ਤਾਂ ਜੋ ਜਿਸ ਪ੍ਰਕਾਰ ਦੇ ਆਲਰੇਡੀ ਕਿਸਾਨ ਦੇ ਹਾਲਾਤ ਹਨ ਉਹਨਾਂ ਤੋਂ ਕਿਸਾਨ ਬਚ ਸਕੇ। ਔਰ ਉਮੀਦ ਕਰੂੰਗਾ ਕਿ ਤੁਸੀਂ ਜਿਸ ਤਰ੍ਹਾਂ ਦਰਦ ਆਪਦਾ ਜ਼ਾਹਿਰ ਕੀਤਾ ਕਿਸਾਨਾਂ ਦੇ ਪ੍ਰਤੀ, ਘੱਟੋ ਘੱਟ ਇੱਕ ਦਿਨ ਦੀ ਬਹਿਸ ਕਿਸਾਨੀ ਇਸ਼ੂ ਤੇ ਤੇ ਨਿੰਦਾ ਪ੍ਰਸਤਾਵ ਅਸੀਂ ਸਾਰੇ ਯੂਨੈਨਿਮਸਲੀ ਲੈ ਕੇ ਆਵਾਂਗੇ ਕੇਂਦਰ ਸਰਕਾਰ ਦੇ ਖਿਲਾਫ ਤੇ ਹਰਿਆਣਾ ਸਰਕਾਰ ਦੇ ਖਿਲਾਫ।
ਜੀ।
ਸਰ, ਮੈਂ ਸਰਕਾਰ ਦੇ ਧਿਆਨ 'ਚ ਲਿਆਉਣੀ ਚਾਹੁੰਦਾ ਕਿ 25/1/2024 ਨੂੰ ਪ੍ਰਿੰਸੀਪਲ ਕੈਡਰ ਤੋਂ ਜਿਹੜੇ ਪ੍ਰਮੋਟ ਹੋਏ ਜ਼ਿਲ੍ਹਾ ਸਿੱਖਿਆ ਅਫਸਰ ਜਾਂ ਸਹਾਇਕ ਡਾਇਰੈਕਟਰ, ਉਹਨਾਂ ਦੇ ਵਿੱਚ ਜੋ ਐਸਸੀ ਸਮਾਜ ਦੇ ਪ੍ਰਿੰਸੀਪਲ ਸੀ, ਜਿਹੜੇ 2010 ਦੇ ਵਿੱਚ ਪ੍ਰਮੋਟ ਹੋਏ ਸੀ ਔਰ ਸੀਨੀਅਰਟੀ ਸੂਚੀ ਦੇ ਮੁਤਾਬਕ ਜਿਹੜੀ ਸੀਨੀਅਰਟੀ ਲਿਸਟ ਤਿਆਰ ਕੀਤੀ ਗਈ ਸੀ, ਉਸ ਦੇ ਮੁਤਾਬਕ ਉਹ 2010 ਦੇ ਵਿੱਚ ਪ੍ਰਿੰਸੀਪਲ ਬਣੇ ਲੈਕਚਰਰ ਤੋਂ। ਪਰ ਜਦੋਂ ਇਹ ਪ੍ਰਿੰਸੀਪਲ ਤੋਂ ਡੀਓ ਪ੍ਰਮੋਟ ਕਰਨੇ ਸੀ ਜਾਂ ਅਸਿਸਟੈਂਟ ਡਾਇਰੈਕਟਰ ਪ੍ਰਮੋਟ ਕਰਨੇ ਸੀ, ਉਹਦੇ ਵਿੱਚ ਇਹਨਾਂ ਨੂੰ ਇਗਨੋਰ ਕਰਕੇ ਜੋ ਮੁੱਖ ਅਧਿਆਪਕ 2014 ਦੇ ਵਿੱਚ ਪ੍ਰਿੰਸੀਪਲ ਬਣੇ ਸੀ, ਉਹਨਾਂ ਨੂੰ ਤਾਂ ਪ੍ਰਮੋਟ ਕਰ ਦਿੱਤਾ ਗਿਆ, ਪਰ 2010 ਵਾਲੇ ਜਿਹੜੇ ਐਸਸੀ ਸਮਾਜ ਦੇ ਪ੍ਰਿੰਸੀਪਲ ਸੀ, ਉਹਨਾਂ ਨੂੰ ਪ੍ਰਮੋਟ ਨਹੀਂ ਕੀਤਾ ਗਿਆ। ਮੈਂ ਇਹ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਜੋ ਐਸਸੀ ਸਮਾਜ ਦੇ ਪ੍ਰਿੰਸੀਪਲ ਜਿਹੜੇ 4 ਸਾਲ ਪਹਿਲਾਂ ਪ੍ਰਮੋਟ ਹੋ ਗਏ ਸੀ, ਉਹਨਾਂ ਨੂੰ ਵੀ ਡੀਓ ਜਾਂ ਅਸਿਸਟੈਂਟ ਜਿਹੜੇ ਡਾਇਰੈਕਟਰ ਆ, ਜੋ ਵੀ ਜਿਹੜੀ ਸੀਨੀਅਰਟੀ ਬਣਦੀ ਆ, ਉਹਦੇ ਮੁਤਾਬਕ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ। ਧੰਨਵਾਦ।
ਮੇਰੇ ਗੁਆਂਢੀ ਹੈ ਜੀ, ਗੁਆਂਢੀ ਦਾ ਖਿਆਲ ਰੱਖਣਾ ਚਾਹੀਦਾ। ਰਾਜਾ ਵੜਿੰਗ ਜੀ।
ਧੰਨਵਾਦ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ।
ਜੀ।
ਇੱਕ ਤਾਂ ਜੋ ਤੁਸੀਂ ਹੁਕਮ ਲਾਇਆ ਕਿ ਆਪਾਂ ਉਸ ਨੌਜਵਾਨ ਦੀ ਮਦਦ ਕਰਨੀ ਹੈ, ਮੈਂ ਵੀ ਆਪਦੀ ਤਨਖਾਹ ਚੋਂ ਤਨਖਾਹ ਦੇ ਪੈਸੇ ਜਿੰਨੇ ਹੁੰਦੇ ਅੱਜ ਉੱਥੇ ਅਮਨਦੀਪ ਹਸਪੀਟਲ ਉੱਥੇ ਭਿਜਵਾ ਦਿਆਂਗਾ। ਦੂਸਰਾ ਮੈਂ ਗੱਲ ਕਰਨੀ ਚਾਹੁੰਦਾ ਸਪੀਕਰ ਸਾਹਿਬ।